ਅਕਾਲ ਜੀ ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਜੀ ਸਭ ਨੂੰ।
ਬਾਈ ਜੀ, ਕੱਲ੍ਹ ਦੇ ਆਏ ਵੇ ਆਪਾਂ ਖਨੌਰੀ ਬਾਰਡਰ, ਪਤਾ ਹੀ ਆ ਤੁਹਾਨੂੰ। ਤੇ ਹੁਣ ਬਸ ਨਹਾ ਧੋ ਕੇ ਪ੍ਰਸ਼ਾਦਾ ਪਾਣੀ ਛਕ ਕੇ ਸਟੇਜ ਤੇ ਚੱਲੇ ਆ, ਕਿਉਂਕਿ ਸਾਰੇ ਅਨਾਉਂਸਮੈਂਟਾਂ ਹੋ ਜਾਂਦੀਆਂ ਸਾਰੀਆਂ। ਇਸ ਟਾਈਮ ਨਹਾ ਧੋ ਕੇ ਨਾ ਤਕਰੀਬਨ ਸਾਰੇ ਕਿਸਾਨ ਸਟੇਜ ਤੇ ਪਹੁੰਚ ਜਾਂਦੇ ਆ। ਸਟੇਜ ਉਰੇ ਦੋਨੇ ਮਤਲਬ ਸੈਂਟਰ ਦੇ ਵਿੱਚ ਆ, ਮਤਲਬ ਫਰੰਟ ਤੇ ਨਹੀਂ ਹੈਗੀ। ਦੋਨੇ ਪਾਸੇ ਦੇ ਕਿਸਾਨਾਂ ਨੂੰ, ਜਿਹੜੀਆਂ ਪਿੱਛੇ ਵੀ ਟਰਾਲੀਆਂ ਜਾਂ ਅੱਗੇ ਵੀ ਆ, ਉਹਨਾਂ ਨੂੰ ਸੈਂਟਰ 'ਚ ਪੈ ਜਾਂਦੀ ਆ, ਤੁਰ ਕੇ ਆ ਜਾਂਦੇ ਸਾਰੇ। ਤੇ ਮੇਨ ਗੱਲ ਇਹੀ ਆ, ਅਨਾਉਂਸਮੈਂਟ ਵੀ ਉਹ ਇਹੀ ਕਰਦੇ ਵੀ ਘਰੋਂ ਆਇਆਂ ਦਾ ਉਰੇ ਬੈਠਿਆਂ ਤਾਂ ਫਾਇਦਾ ਵੀ ਆਪਾਂ ਤਿਆਰ ਹੋ ਕੇ ਸਟੇਜ ਤੇ ਇਕੱਠ ਦਿਖਾਈਏ, ਕਿਉਂਕਿ ਜਿਹੜੇ ਮੀਡੀਆ ਨੇ ਆਉਣਾ, ਕੋਈ ਬਾਹਰ ਉਹ ਖਬਰ ਜਾਣੀ ਆ, ਉਹ ਸਟੇਜ ਦੇ ਇਕੱਠ ਦੀ ਜਾਣੀ ਆ, ਸਮਝਿਆ?
ਹੂੰ
ਤੇ ਬਾਕੀ ਦਾ ਤਾਂ ਏਜੰਸੀਆਂ ਨੂੰ ਜਾਂ ਉਹਨਾਂ ਦੇ ਬੰਦੇ ਉੱਥੇ ਵਿੱਚ ਫਿਰਦੇ ਆ, ਉਹਨਾਂ ਨੂੰ ਪਤਾ ਹੀ ਆ ਵੀ ਕਿੰਨੀਆਂ ਟਰਾਲੀਆਂ ਏ, ਕਿੰਨੇ ਕਿਲੋਮੀਟਰ ਤੱਕ ਦਾ ਏ, ਉਹ ਤਾਂ ਪਤਾ ਹੀ ਆ। ਪਰ ਜਿਹੜਾ ਉੱਥੇ ਤੇ ਪ੍ਰੈਸ਼ਰ ਬਣਨਾ, ਉਹ ਉੱਥੇ ਤੇ ਬਣਨਾ ਏ, ਜਿਹੜੇ ਉੱਥੇ ਨਾਅਰੇ ਲੱਗਣੇ ਆ ਉਹ ਹੋਣਾ।
ਅਨਾਉਂਸਮੈਂਟ ਬਾਈ, ਗੱਡੀ ਫਿਰਦੀ ਆ ਰਾਤ ਨੂੰ ਵੀ, ਉਹ ਪੂਰੇ ਕਰਦੇ ਆ, ਜਾਗਦੇ ਰਹੋ ਬਾਈ।
ਰਾਤ ਨੂੰ ਵੀਰੇ ਪਹਿਰਾ ਇੰਨਾ ਕੁ ਤਕੜਾ ਏ ਨਾ, ਆਪਾਂ ਵੱਜ ਜਾਗੇ ਹੀ ਆ ਦੋ ਵਜੇ ਤੱਕ ਆਪਾਂ ਦਿੱਤਾ ਹੀ ਆ ਪਹਿਰਾ।
ਹਾਂ ਹੂੰ
ਤੇ ਉਹ ਮੁੰਡੇ ਸੁੱਤੇ ਪਏ ਆ ਹੁਣ ਆਪਣੇ ਨਾਲ ਵਾਲੇ ਜਿਹੜੇ ਬਾਅਦ ਚ ਤੇ ਆਪਾਂ ਦੇ ਹੈਂ।
ਹਾਂ
ਮਤਲਬ ਇੱਦਾਂ ਦੀਆਂ ਬਾਈ ਚੈੱਕ ਪੋਸਟਾਂ, ਸੱਤ ਚੈੱਕ ਪੋਸਟਾਂ ਏ, ਘੱਟੋ ਘੱਟ ਨਹੀਂ ਤਾਂ ਦਸ ਬਾਰਾਂ ਗੱਡੀਆਂ ਏ ਜਿਹੜੀਆਂ ਪੈਟਰੋਲਿੰਗ ਕਰਦੀਆਂ ਏ। ਹੈਂ, ਹਾਂ, ਬਹੁਤ ਤਕੜਾ ਇੰਤਜ਼ਾਮ ਬਾਈ।
ਪੈਂਦਾ ਹੀ ਪਰ ਨਹੀਂ ਮੈਂ ਸਕਦਾ ਬਾਈ, ਬਹੁਤ ਤਗੜਾ ਇੰਤਜ਼ਾਮ ਹੈ।
ਮਤਲਬ ਇੰਨਾ ਹੈਗਾ ਵੀ ਇਹ ਚਾਰੇ ਪਾਸੇ ਤੋਂ ਵੀ ਆਏ ਵੇ ਨਾ ਫੋਰਸ ਹੈ, ਵੀ ਤਾਂ ਵੀ ਚੱਕਣ ਨਹੀਂ ਦਿੰਦੇ ਡੱਲੇਵਾਲ ਸਾਹਿਬ ਨੂੰ, ਹੱਥ ਨਹੀਂ ਲਾਣ ਦਿੰਦੇ ਹੈਂ।
ਹੂੰ
ਤੇ ਬਾਕੀ ਚੱਲਦੇ ਬਾਈ, ਦਿਖਾਉਂਦੇ ਤੁਹਾਨੂੰ।
ਬਾਕੀ ਚਲੋ ਚੱਲਦੇ ਆਂ ਸਟੇਜ ਵੱਲ ਚੱਲਦੇ ਆਂ ਹੁਣ, ਬਾਕੀ ਆਂਦੇ ਆਂ ਦਿਖਾਉਂਦੇ ਆ ਮਾਹੌਲ।
ਹਾਂ, ਇੱਧਰ ਬਜ਼ੁਰਗ ਧੁੱਪਾਂ ਸੇਕਣ ਲੱਗੇ ਵੇ ਆ, ਧੁੱਪਾਂ ਸੇਕਣ ਲੱਗੇ ਆ ਬਜ਼ੁਰਗ।
ਗੱਡੀ ਆ ਗਈ ਪਿੱਛੇ ਗੱਡੀ।
ਉਹ ਬਾਈ ਪੰਡਤ।
ਇੱਕ ਸੌ ਬਾਰਾਂ ਤੋਂ ਲਵਾ ਦਿਓ।
ਅੱਗੇ ਕਰ ਫੋਟੋ ਵੀ ਯਾਰ ਇੱਕ ਅੱਧੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੀ, ਇਹ ਡੱਲੇਵਾਲ ਸਾਹਿਬ ਦੀ ਬੜੀ ਵੱਡੀ ਇਹ ਕੁਰਬਾਨੀ ਲਾ ਲਓ ਜਾਂ ਬੜਾ ਬੜੀ ਦ੍ਰਿੜ ਵਿਸ਼ਵਾਸ ਉਹਨਾਂ ਦਾ ਕਿ ਉਹ ਸਾਡੀ ਕਿਸਾਨੀ ਲਈ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠੇ, ਸ਼ਹਾਦਤ ਵਾਸਤੇ ਇੰਤਜ਼ਾਰ ਕਰ ਰਹੇ ਆ। ਪਰ ਸਾਡੀ ਮੇਰੇ ਖਿਆਲ ਹੈ ਕਿਸਾਨ ਜਥੇਬੰਦੀਆਂ ਦੂਜਿਆਂ ਦੀ ਅਜੇ ਨੀਂਦ ਨਹੀਂ ਖੁੱਲ ਰਹੀ। ਇਸ ਕਰਕੇ ਅਸੀਂ ਉਹਨਾਂ ਨੂੰ ਵੀ ਅਪੀਲ ਕਰਦੇ ਹਾਂ ਕਿ ਵੇਲਾ ਵਖਰੇਵਿਆਂ ਦਾ ਨਹੀਂ, ਤੁਸੀਂ ਉਹਨਾਂ ਦਾ ਸਹਿਯੋਗ ਕਰੋ ਤੇ ਆਪਾਂ ਸਾਰੇ ਜਣੇ ਇਕੱਠੇ ਹੋਈਏ, ਫਿਰ ਹੀ ਸਾਡੀ ਕਿਤੇ ਸ- ਗੱਲ ਸੁਣੀ ਜਾ ਸਕਦੀ ਹੈ ਤੇ ਉਹਦੇ ਨਾਲ ਇਹ ਆਪਣੀਆਂ ਮੰਗਾਂ ਵੀ ਮੰਨੀਆਂ ਜਾ ਸਕਦੀਆਂ ਤੇ ਉਹਦੇ ਨਾਲ ਆਪਣਾ ਇਹਨਾਂ ਦੀ ਜਾਨ ਨੂੰ ਵੀ ਬਚਾਇਆ ਜਾ ਸਕਦਾ। ਇਸ ਕਰਕੇ ਆਪਾਂ ਸਾਰੇ ਜਣੇ ਕੋਈ ਇਹ ਕਿਸਾਨ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਮਜ਼ਦੂਰ ਜਥੇਬੰਦੀਆਂ ਜਾਂ ਪੋਲੀਟੀਕਲ ਧਿਰਾਂ ਨੂੰ ਵੀ ਇੱਕ ਇਕੱਠੇ ਹੋਣ ਦੀ ਲੋੜ ਹੈ। ਇਹ ਪੰਜਾਬ ਦੀ ਹੋਂਦ ਦਾ ਸਵਾਲ ਆ, ਇਹ ਕਿਸੇ ਦਾ ਨਿੱਜੀ ਮਾਮਲਾ ਨਹੀਂ ਗਾ, ਕਿਉਂਕਿ ਸਰਕਾਰ ਤੇ ਢੀਠ ਹੋਈ ਪਈ ਆ, ਕਿਉਂਕਿ ਉਹਨਾਂ ਨੇ ਮੰਗਾਂ ਮੰਨੀਆਂ ਨੂੰ ਲਾਗੂ ਕਰਾਉਣ ਵਾਸਤੇ ਹੀ ਉਹ ਇਹ ਸੰਘਰਸ਼ ਕਰ ਰਹੇ ਆ। ਇਸ ਕਰਕੇ ਸਾਰਿਆਂ ਪੰਜਾਬੀਆਂ ਦੀਆਂ ਇਹ ਮੰਗਾਂ ਵਾ, ਇਹ ਖਾਲੀ ਕਿਸਾਨਾਂ ਦੀਆਂ ਨਹੀਂ ਇਹ ਇਹਨਾਂ ਦੇ ਇਹ ਕਿਸਾਨੀ ਜਿਹੜੀ ਆ ਪੰਜਾਬ ਦੀ ਰੀੜ੍ਹ ਦੀ ਹੱਡੀ ਆ, ਉਹਦੇ ਨਾਲ ਹੀ ਵਪਾਰ, ਸਾਰੀਆਂ ਚੀਜ਼ਾਂ ਉਹਦੇ ਨਾਲ ਜੁੜੀਆਂ ਹੋਈਆਂ। ਜੇ ਕਿਸਾਨੀ ਨਾ ਰਹੀ ਤੇ ਕੁਛ ਨਹੀਂ ਰਹਿਣਾ। ਇਸ ਕਰਕੇ ਸਾਰਿਆਂ ਨੂੰ ਸਾਡੀ ਅਪੀਲ ਆ, ਬੇਨਤੀ ਹੱਥ ਜੋੜ ਕੇ ਕਿ ਸਾਰੇ ਜਣੇ ਆਪਣੇ ਘਰਾਂ ਚੋਂ ਨਿਕਲੋ ਤੇ ਇਸ ਮੋਰਚੇ ਦਾ ਸਹਿਯੋਗ ਦਿਓ। ਤੇ ਸਰਕਾਰ ਨੂੰ ਵੀ ਅਪੀਲ ਕਰਦੇ ਹਾਂ ਕਿ ਤੁਸੀਂ ਲੋਕਾਂ ਦਾ ਸਬਰ ਨਾ ਪਰਖੋ, ਤੁਸੀਂ ਲੋ- ਲ- ਲੋਕਾਂ ਦੀਆਂ ਜਾਨਾਂ ਤੇ ਨਾ ਖੇਲੋ। ਇਸ ਕਰਕੇ ਤੁਸੀਂ ਸਮਾਂ ਰਹਿੰਦੇ ਮੰਗਾਂ ਮੰਨ ਕੇ ਤੇ ਲੋਕਾਂ ਨੂੰ ਵੀ ਕੋਈ ਸੁੱਖ ਦਾ ਸਾਹ ਦਿਓ।
ਲੋ ਜੀ, ਸਟੇਜ ਦੇ ਨੇੜੇ ਪਹੁੰਚ ਰਹੇ ਹਾਂ।
ਆ ਦੇਖ ਅੱਗੇ
ਜਕੜਬੰਦੀ ਕਰੀ ਬਾਈ ਪ੍ਰੋਪਰ।
ਜਕੜਬੰਦੀ ਇਹੀ ਜਿਹੀ ਕਰੀ ਵੀ ਆ ਬਾਈ, ਟਰਾਲੀਆਂ ਦੇ ਵਿੱਚ ਟਰਾਲੀਆਂ ਫਸਾ ਕੇ ਵੈਲਡ ਕੀਤੀ ਆ ਦੇਖ ਹੈ ਪੁਲਿਸ ਇਹ ਪਰਿੰਦਾ ਨਹੀਂ ਫੜ ਮਾਰ ਸਕਦਾ।
ਬੈਲਟ ਕਰੇ ਵੇ ਬਾਈ ਦਾ। ਕੋਈ ਨਹੀਂ ਆ ਸਕਦਾ।
ਆਏ ਉਹ ਚਾਰੇ ਪਾਸੇ ਘੇਰਾ ਮ- ਘੁਮਾਇਆ ਬਾਈ, ਨੇੜੇ ਕਿਹੜਾ ਲੱਗ ਜੂਗਾ।
ਬਸ ਬੰਦੇ ਇੱਕ ਦਾ ਰਸਤਾ ਜਾਣ ਨੂੰ,
ਹਾਂ, ਰਸਤਾ ਇੰਨਾ ਹੈਗਾ ਸਿਰਫ ਜਾਣ ਨੂੰ, ਤੇ ਬਾਕੀ ਚਾਰੇ ਪਾਸੇ ਅਹ, ਤਿੰਨ ਲਹਿਰਾਂ 'ਚ ਜਿਹੜੇ ਆਪਣੇ ਨੌਜਵਾਨਾਂ ਦੀਆਂ ਟੀਮਾਂ ਬਣਾਈਆਂ ਵੀ ਆਂ, ਜਿਹੜੀ ਆਰਮੀ ਬਣਾਈ ਵੀ ਆ, ਉਹ ਚਾਰੇ ਪਾਸੇ ਆ ਲਹਿਰਾਂ 'ਚ।
ਸਿਰਫ ਇੱਕ ਬੰਦਾ। ਹੂੰ ਆ ਆ ਲੋ, ਅੰਦਰ ਆ ਕੇ ਹੋਈ ਕੋਈ ਹੋਰ ਸਟੇਟ ਆ ਗਿਆ ਲੱਗਦਾ।
ਹੈਂ?
ਦੁਸ਼ਟਾਂ ਨਾਲ ਮੋਹ
ਥੋੜੇ ਲਾ ਦੇ।
ਨਾਨਕ ਨਾਮ ਵਿਹੋਣਿਆ।
ਪਿਆ ਬਹੁਤ।
ਬਹੁਤ ਜ਼ਿਆਦਾ
ਹੁਣ ਕਾ- ਕਾਫੀ ਬੰਦੇ ਆਏ ਆ।
ਯਾਰ। ਤੂੰ ਸੱਚੀ ਤਾਂ ਦੇਖ ਲਾ ਕਿੰਨੀਆਂ ਮਿਲ ਗਈਆਂ ਆਪਾਂ ਨੂੰ। ਬਾਬਾ ਬੰਤਾ ਸਿੰਘ ਜੀ ਮਿਲ ਗਏ ਤੇ ਅੰਮ੍ਰਿਤਪਾਲ ਸਿੰਘ ਦੇ ਮੰਮੀ ਡੈਡੀ ਪਰਿਵਾਰਕ ਉਹ ਮਿਲ ਗਏ ਮੈਂ, ਤੇ ਉਹਦੇ ਇਲਾਵਾ ਸਵੇਰ ਦੇ ਦੋ ਤਿੰਨ ਸਿੰਗਰ ਵੀ ਆਲੇ। ਦਿਨ ਪਰ ਦਿਨ ਫਰਕ ਪੈ ਹੋ ਰਿਹਾ ਮਾਹੌਲ 'ਚ।
ਪਹਿਲਾਂ ਨਾਲੋਂ ਬਹੁਤ ਫਰਕ ਆ ਬਾਈ।
ਕੱਲ ਬਹੁਤ ਸਿੰਗਰ ਆਏ ਆ।
ਨਹੀਂ ਆਹ
ਯਾਰ ਜੇ ਅੰਦੋਲਨ ਜਦੇ ਹੋਣਾ ਜਦ ਮਤਲਬ
ਤੂੰ ਐਂ ਜਿਹੜੀਆਂ ਆਹ ਗੱਡੀਆਂ ਖੜੀਆਂ, ਇਹ ਸਭ ਨਵੇਂ ਬੰਦੇ ਆਏ ਵੇ ਆ।
ਹਾਂ, ਇਹ ਡੇਲੀ ਵਾਲੇ ਆ ਜਿਹੜੇ ਸਮਰਥਨ ਕਰਨ ਡੇਲੀ ਆਉਂਦੇ ਆ, ਕਿਉਂਕਿ ਸਵੇਰੇ ਗੱਡੀ ਕੋਈ ਨਹੀਂ ਸੀ।
ਹਾਂ, ਸਵੇਰੇ ਗੱਡੀ ਕੋਈ ਨਹੀਂ ਹੈਗੀ ਦੇਖ ਲਾ।
ਅਜੇ ਸ਼ਾਮ ਪਈ ਆ, ਬਹੁਤ ਨੇ ਹੋਰ ਆਣਾ। ਕੱਲ ਪੂਰਾ ਸੰਤ ਸਮਾਜ ਆਇਆ ਤੱਕ ਅੱਗੇ, ਜਿੰਨਾ ਸੰਤ ਸਮਾਜ ਆ ਸਾਰਾ ਇਕੱਠਾ ਹੋ ਕੇ ਆਇਆ ਤਾਂ ਕੱਲ। ਉਹ ਕਹਿ ਕੇ ਵੀ ਗਏ, ਆਸ਼ੀਰਵਾਦ ਦੇ ਕੇ ਗਏ ਆ ਵੀ ਬੈਠੇ ਰਹੋ, ਦਿਨ ਨੇੜੇ ਆ, ਫਤਿਹ ਫਤਿਹ ਹੋਊਗਾ ਬਸ। ਆ ਜੀ ਬਸ। ਜਦ ਆਮ ਆਵਾਮ ਤੁਰ ਪਈ ਨਾ, ਫਿਰ ਸਾਰੇ ਫਿਰ ਜਿਹੜੇ ਸ਼ਖਸੀਅਤਾਂ ਬੜੀਆਂ ਛੋਟੀਆਂ ਜਿਹਨੇ ਨਹੀਂ ਸਮਰਥਨ ਦਿੰਦੇ ਉਹਨੂੰ ਵੀ ਆਉਣਾ ਪੈਂਦਾ, ਜਾਂ ਆਮ ਲੋਕ ਤੁਰ ਪਏ।
ਹਾਂ,
ਆਹ ਰਸਤਾ ਅੱਗੇ ਨੂੰ ਜਾ ਕੇ ਚੜ੍ਹ ਕੇ ਇਹੀ ਰੋਡ ਤੇ ਚੜ੍ਹ ਜਾਂਦਾ, ਫੇਰ ਇਧਰੋਂ ਟਰੱਕ ਟਰੁੱਕ ਲੰਘ ਜਾਂਦੇ ਮੇਨ ਰੋਡ ਤੇ।
ਆ ਵੀ ਗੱਡੀ ਹੈਗੀ ਨਵੀਂ ਆਈ ਵੀ ਆ, ਆ ਵੀ ਗੱਡੀ ਨਵੀਂ ਆ।
ਹਾਂ, ਸਾਰੀਆਂ ਇਹ ਅੱਜ ਵਾਲੀਆਂ।
ਹੁਣੇ ਆਈਆਂ ਸਾਰੀਆਂ ਇਹ ਰਾਤ ਹੈ ਨਹੀਂ।
ਸਰਕਾਰ ਕਹੀ ਆ, ਸਰਕਾਰ ਕਹੀ ਜਾਂਦੀ ਰਸਤਾ ਰੋਕਿਆ, ਰਸਤਾ ਰੋਕਿਆ।
ਦਿਨ ਪਰ ਦਿਨ ਫਰਕ ਪੈ ਰਿਹਾ ਬਾਈ, ਨਿਕਲੋ।
ਆ ਕਿੱਡਾ ਰਸਤਾ ਛੱਡਿਆ ਵਾ ਇਹ, ਇੱਧਰ ਨੂੰ ਸਮਕਾ ਤੇ ਬੰਦੇ ਖੜਾਏ ਵੇ ਵੀ ਇੱਧਰ ਨੂੰ ਜਾਓ। ਬਜ਼ੁਰਗਾਂ ਹੈ ਟਰਾਲੀ ਫਸੀਆਂ ਖੜੀਆਂ ਬਾਈ। ਅੰਦੋਲਨ ਇੰਨਾ ਕੁ ਮਤਲਬ ਅੱਪ ਹੋ ਗਿਆ ਆ ਥੋੜੇ ਜਿਹੇ ਚਾਰ ਪੰਜ ਦਿਨਾਂ ਚ ਇੰਨਾ ਕੁ ਅੰਦੋਲਨ ਉੱਪਰ ਚਲੇ ਗਿਆ ਨਾ, ਸੋਚ ਵੀ ਨਹੀਂ ਸਕਦੇ ਹੈ। ਦਿੱਲੀ ਅੰਦੋਲਨ ਜਿਹੜਾ ਪਹਿਲਾਂ ਵਾਲਾ ਤਾਂ ਉਹਦੇ ਬਰਾਬਰ ਤੱਕ ਅੰਦੋਲਨ ਪਹੁੰਚਿਆ ਪਿਆ ਬਾਈ ਹੈ।
ਤੇ ਤੁਸੀਂ ਦੇਖ ਹੀ ਲੈਣਾ ਸਿਰੇ ਤੱਕ ਇਕੱਠ ਤੇ ਚੈੱਕ ਪੋਸਟਾਂ, ਦੂਜੇ ਪ੍ਰਬੰਧ ਬਾਈ ਦੇਖਣ ਯੋਗ ਆ। ਇੰਨਾ ਆਪਣਾ ਪੁਲਿਸ ਨਾਲੋਂ ਵੀ ਜ਼ਿਆਦਾ ਵਧੀਆ ਪ੍ਰਬੰਧ ਆਪਦੀਆਂ ਜਥੇਬੰਦੀਆਂ ਨੇ ਚੈੱਕ ਪੋਸਟਾਂ ਵਧੀਆ ਬਣਾ ਕੇ, ਮੈਂ ਕਹਿੰਦਾ ਛੇ ਚੈੱਕ ਪੋਸਟਾਂ, ਪੰਜ ਸੱਤ ਚੈੱਕ ਪੋਸਟਾਂ ਇਹ ਸਿਰਫ ਸਟੇਜ ਤੱਕ ਜਾਣ ਨੂੰ।
ਸੱਤ ਸੱਤ।
ਜਿਹੜੇ ਸਟੇਜ ਦੇ ਆਲੇ ਦੁਆਲੇ ਆਪਣਾ ਕਿਸਾਨਾਂ ਦੀਆਂ ਤਿੰਨ ਚਾਰ ਲੇਅਰਾਂ ਬਣੀਆਂ ਵੀ ਆਏ ਹੈ ਵੀ ਡੱਲੇਵਾਲ ਸਾਹਿਬ ਨੂੰ ਕੋਈ ਚੱਕ ਕੇ ਨਾ ਲਿਜਾ ਸਕੇ ਸਰਕਾਰ ਜਾਂ ਕੁਛ ਨਾ ਕਰ ਸਕੇ, ਉਹ ਅਲੱਗ ਆ ਹੈ। ਤੇ ਬਾਕੀ ਤੁਸੀਂ ਮੋਰਚਾ ਦੇਖੋ, ਮੋਰਚਾ ਇੰਨਾ ਬਾਈ ਚੜ੍ਹਦੀ ਕਲਾ ਚ ਨਾ ਗੱਲੇ ਛੱਡ ਦੋ। ਮੋਰਚਾ ਭਖਿਆ ਬਾਈ ਡੱਲੇਵਾਲ ਸਾਹਿਬ ਕਰਕੇ, ਉੱਠ ਖੜਿਆ ਮੋਰਚੇ, ਜਾਨ ਪੈ ਗਈ। ਜਿਹੜਾ ਪਹਿਲਾ ਅੰਦੋਲਨ ਤਾਂ ਦਿੱਲੀ ਵਾਲਾ, ਉਹ ਇੱਕ ਵਾਰ ਢਿੱਲਾ ਪੈ ਗਿਆ ਦਾ ਜਦ ਉਹ ਜਦ ਟਿਕੈਤ ਸਾਹਿਬ ਦੇ ਜਾਂ ਹੰਝੂ ਨਿਕਲੇ ਆ, ਰੋਏ ਆ ਉਹ, ਉਹ ਤੇ ਬਾਅਦ ਮੋਰਚਾ ਦੁਬਾਰਾ ਭਖਿਆ ਤਾਂ। ਪਹਿਲਾਂ ਭਖਿਆ ਬਈ ਤਾਂ ਇੱਕ ਵਾਰ ਫਿਰ ਜਦੋਂ ਕੋਈ ਵੀ ਕੰਟਰੋਵਰਸੀ ਹੋ ਗਈ ਸੀ ਜਾਂ ਚੱਕਰ ਪੈ ਗਿਆ ਤੇ ਉਹਦੇ ਕਰਕੇ ਫਿਰ ਦੂਜੇ ਦਿਨ ਰਕੇਟ ਟਿਕੈਤ ਸਾਹਿਬ ਜਾਂ ਰੋਏ ਆ ਉੱਥੇ, ਫਿਰ ਦੁਬਾਰਾ ਮੋਰਚਾ ਭਖਿਆ ਹੈਂ। ਐਦਾਂ ਹੀ ਮੋਰਚੇ ਬਾਈ ਕੋਈ ਕਿਸੇ ਉਹਦੇ ਨਾਲ ਜਾਨ ਪੈਂਦੀ ਹੁੰਦੀ ਆ। ਤੇ ਆਹ ਦੇਖੋ ਬਜ਼ੁਰਗ ਲੱਗੇ ਵੇ ਤਿਆਰੀਆਂ ਕਰਨ, ਸਵੇਰ ਦਾ ਟਾਈਮ ਆ, ਕੋਈ ਇਸ਼ਨਾਨ ਕਰਨ ਲੱਗਿਆ ਵਾ, ਇਹ ਤਿਆਰ ਹੋਈ ਬੈਠੇ ਆ ਸਾਰੇ। ਪੱਕੇ ਡੇਰੇ ਦਾ ਬਾਈ ਪੰਜ ਪੰਜ ਸਾਲ ਹਿੱਲਣੇ ਵਾਲੇ ਨਹੀਂ ਹੈਗੇ। ਇਹ ਪੁਰਾਣੇ ਹੁੰਡਾ, ਇਹਨਾਂ ਨੇ ਜ਼ਮੀਨਾਂ ਪੱਧਰ ਕਰੀਆਂ ਹਲਾਂ ਨਾਲ ਪਹਿਲਾਂ ਵਾਹ ਵਾਹ ਕੇ, ਫਿਰ ਟਰੈਕਟਰਾਂ ਨਾਲ ਇਹਨਾਂ ਨੇ ਟਿੱਬੇ ਪੱਧਰ ਕਰੇ ਆ। ਇਹੀ ਟਿੱਬੇ ਨੂੰ ਪੱਧਰ ਕਰਕੇ ਜਿਹੜੀਆਂ ਪੱਧਰ ਜ਼ਮੀਨਾਂ ਉਹਨਾਂ ਨੂੰ ਬਚਾਉਣ ਵਾਸਤੇ ਲੜਨ ਲੱਗੇ ਵੇ ਆ ਹੈਂ। ਨੌਜਵਾਨੀ ਆਪਣੇ ਵਾਲੀ ਉਹ ਬਾ ਘਰੇ ਬਹਿ ਕੇ ਪੋਸਟਾਂ ਦੇ ਪਾ ਕੇ ਵੀ ਸਪੋਰਟ ਫਾਰਮਰ, ਬਸ ਕਹਿੰਦੇ ਜੀ ਅੰਦੋਲਨ ਦੇ ਨਾਲ ਅਸੀਂ। ਆਹ ਦੇਖੋ ਬਾਈ, ਜਿਹਨੇ ਅੰਦੋਲਨ ਲੜਨੇ ਬਾਈ, ਅੰਦੋਲਨ ਬਹਿ ਕੇ ਲੜੇ ਜਾਂਦੇ ਆ। ਆਹ ਦੇਖੋ, ਦਿਖਦਾ ਕੋਈ? ਆਹ ਫੋਟੋ ਖਿੱਚਣ ਵਾਲਾ ਵਿਚਾਰਾ ਇੱਕ ਮੁੰਡਾ ਹੈ, ਬਾਕੀ ਸਾਰੇ ਬਜ਼ੁਰਗ। ਆਹ ਬਜ਼ੁਰਗ ਲੈ। ਬਾਕੀ ਆਪਣੀ ਜਥੇਬੰਦੀ ਦਾ ਤੁਹਾਨੂੰ ਬਾਈ ਦਿਖਾਉਂਦੇ ਆ ਜਿੱਥੇ ਆਪਾਂ ਖੜੇ ਆ, ਮਤਲਬ ਆਪਣਾ ਚੈੱਕ ਪੋਸਟ ਜਿੱਥੇ ਆਪਣੀ ਜਥੇਬੰਦੀ ਨੇ ਹੈ ਡਿਊਟੀਆਂ ਜ਼ਿਆਦਾਤਰ ਦੋ ਤਿੰਨ ਚੈੱਕ ਪੋਸਟਾਂ ਦੇ ਆਪਣੇ ਸਾਰੇ ਖੋਸਾ ਜਥੇਬੰਦੀ ਦੇ ਸਾਡੇ ਮੁੰਡੇ ਆ। ਤੇ ਜਿੱਥੇ ਮਤਲਬ ਅਸੀਂ ਮੇਨ ਟਿਕਾਣਾ ਸਾਡਾ, ਉੱਥੇ ਸਾਨੂੰ ਦਿਖਾ ਦਿੰਦੇ ਹੁਣ ਪਹੁੰਚਣ ਵਾਲੇ। ਆ ਦੇਖੋ ਸਾਰੇ ਬਜ਼ੁਰਗ ਬਜ਼ੁਰਗ ਆ। ਇਹ ਸ਼ਤਰਾਣੇ ਦਾ ਆਪਣਾ ਬਾਈ ਉਹ ਆਪਣਾ ਚੈੱਕ ਪੋਸਟ ਆ ਪੁਲਿਸ ਦੀ, ਇਹਦਾ ਬੰਦੇ ਪਈ ਆ ਹੁਣ। ਤੇ ਇਹ ਤਕਰੀਬਨ ਮਤਲਬ ਯਾਰ ਪ੍ਰਬੰਧ ਇੰਨੇ ਜਿੰਨੇ ਕੁ ਦਿੱਲੀ ਪ੍ਰਬੰਧ ਤੇ ਖਾਣ ਪੀਣ ਦੇ ਹਰੇਕ ਦਾ ਆਪਦਾ ਪ੍ਰਬੰਧ ਆ, ਲੰਗਰਾਂ ਦੀ ਕੋਈ ਕਮੀ ਨਹੀਂ, ਮਤਲਬ ਕਿਸੇ ਤਰ੍ਹਾਂ ਦੀ ਬਹੁਤ ਚੜ੍ਹਦੀ ਕਲਾ ਚ ਆ ਬਈ ਮੋਰਚਾ। ਕਿਉਂਕਿ ਯਾਰ ਹੁਣ ਤਾਂ ਵਿਹਲੇ ਹੋ ਗਏ, ਹੁਣ ਤਾਂ ਆਪਾਂ ਆ ਸਕਦੇ ਆ ਬਈ, ਕਿ ਨਹੀਂ?
ਹੂੰ ਹੂੰ।
ਹੁਣ ਤਾਂ ਆ ਸਕਦੇ ਆ, ਪਾਣੀ ਲੱਗ ਗਏ, ਰੇਹ ਪੈ ਗਏ, ਹੁਣ ਤਾਂ ਦੋ ਮਹੀਨੇ ਲਾ ਜਾਓ, ਦੋ ਮਹੀਨੇ ਲੱਗਦੇ ਨਹੀਂ ਜੇ ਸਾਰਾ ਪੰਜਾਬ ਉੱਠਿਆ ਹੋਵੇ ਨਾ, ਦਿਨ ਪੰਦਰਾਂ ਵੀਹ ਦਿਨ ਦੀ ਖੇਡ ਆ ਇਹ ਹੈਂ। ਡੱਲੇਵਾਲ ਸਾਹਿਬ ਦੇ ਵਰਤ ਤੇ ਬੈਠਣ ਨਾਲ ਉਦਣ ਦੇ ਕਿੰਨੀ ਹਲਚਲ ਹੋ ਗਈ, ਸਰਕਾਰ ਆਪਸ ਵਿੱਚ ਤਾਂ ਗੱਲਾਂ ਕਰਨ ਲੱਗੇ ਗਈ, ਜੇ ਮੁਲਾਕਾਤ ਨਹੀਂ ਸ਼ੁਰੂ ਹੋਈ, ਮੰਤਰੀਆਂ ਦੇ ਬਿਆਨ ਆਣੇ ਤਾਂ ਸ਼ੁਰੂ ਹੋ ਗਏ, ਨਹੀਂ ਜਿਹੜੇ ਗੁੰਗੇ ਹੋਏ ਤੇ ਬਿਲਕੁਲ।
ਰੋਕ ਲਾ, ਰੋਕ ਲਓ, ਰੋਕ ਲਓ, ਕੋਈ ਨਹੀਂ, ਆਉਣ ਦੋ। ਆਹ ਦੇਖ ਇੱਧਰ ਲੈ ਬਜ਼ੁਰਗ ਹੈ, ਬਜ਼ੁਰਗ ਇੱਧਰ ਦੇਖ ਬਜ਼ੁਰਗ ਯਾਰ। ਇਹਨਾਂ ਨੇ ਵਿਚਾਰਿਆਂ ਨੇ ਕਿਆ ਹੁਣ ਲੇਖੇ ਦੇਣੇ, ਸਾਰੀ ਉਮਰ ਬਣਾ ਕੇ ਦੇਤੀਆਂ ਜ਼ਮੀਨਾਂ, ਪੱਧਰ ਕਰਕੇ ਦੇਤੀਆਂ ਹੈਂ। ਇਹ ਵਿਚਾਰੇ ਬੁਢਾਪੇ ਜਾ ਕੇ ਫੇਰ ਫੇਰ ਤੜਫਦੇ ਲੜਦੇ ਆ ਆਪਦੇ ਨਿਆਣਿਆਂ ਵਾਸਤੇ, ਵੀ ਜਿਹਨਾਂ ਵਾਸਤੇ ਜ਼ਮੀਨਾਂ ਬਣਾਈਆਂ ਬਚਾ ਕੇ ਦੇ ਕੇ ਜਾਈਏ ਇਹਨਾਂ ਨੂੰ। ਅੰਦੋਲਨ ਤੁਰ ਫਿਰ ਕੇ ਨਹੀਂ ਬਾਈ, ਘਰਾਂ ਬਹਿ ਕੇ ਨਹੀਂ ਲੜਨ ਦੇ, ਅੰਦੋਲਨ ਦੇ ਵਿੱਚ ਬੈਠਣਾ ਪੈਂਦਾ ਹੈਂ। ਅੰਦੋਲਨ ਦਾ ਕੁਝ ਨਹੀਂ ਪਤਾ ਅੰਦੋਲਨ ਕਿੰਨਾ ਲੰਬਾ ਜਾਣਾ ਹੈ, ਸਮਝੇ? ਆਪਣੇ ਚੈੱਕ ਪੋਸਟ ਕਿੱਥੇ ਰਹਿ ਗਈ?
ਉਹ ਤਾਂ ਬਹੁਤ ਪਿੱਛੇ ਰਹਿ ਗਈ।
ਪਿੱਛੇ ਪਿੱਛੇ ਲੰਘਿਆ
ਪਿੱਛੇ ਰਹਿ ਗਈ ਹਨਾ,
ਪਹਿਲੀ ਚੈੱਕ ਪੋਸਟ ਆਪਣੀ ਉਹ ਆ,
ਲੰਘੇ। ਆਹ ਆਹ ਆ ਗਈ ਤੇਰੀ ਉਹ ਸਟੇਜ।
ਗੱਲਾਂ 'ਚ ਪੈ ਗਏ ਨਾ ਆਪਾਂ।
ਪਹਿਲੀ ਚੈੱਕ ਪੋਸਟ ਆਪਣੀ ਆ।
ਆ ਆਪਣੇ ਆਪਣੇ ਸਿੱਧੂ ਆਪਣੇ ਸਿੱਧੂਪੁਰ ਵਾਲੇ ਆ ਗਏ ਬਾਈ।
ਮੈਂ ਸਟੇਜ ਵੀ ਆ ਗਈ ਆ
ਹਾਂ, ਆਹ ਸਟੇਜ ਸਟੇਜ ਪਰਲੀ ਸਾਈਡ ਆ ਬਾਈ।
ਦੂਜੀ ਸਾਈਡ ਆ ਸਾਹਮਣੇ, ਹਾਂ ਪਰਲੀ ਸਾਈਡ ਸਟੇਜ ਆ।
ਹਾਂ, ਉਹ ਤੁਹਾਨੂੰ ਉਹ ਇੱਕ ਵਾਰ ਦਿਖਾਈ ਦਈਏ ਘੁਮਾ ਕੇ ਹਨਾ, ਫੇਰ ਆ ਜਾਂਦੇ ਉੱਥੇ ਹਨਾ।
ਹੂੰ ਫੇਰ ਆ ਜਾਊਂਗੇ ਆਪਣੇ ਚੈੱਕ ਤੇ ਦਿਖਾ ਦੇ ਘੁਮਾ ਕੇ।
ਚਲੋ ਦਿਖਾ ਪੂਰਾ ਦਿਖਾ ਦਿੰਦਾ ਘੁਮਾ ਕੇ।
ਹਾਂ,
ਧਰਮ ਦਾ ਬਾਈ ਗਾਹਾਂ ਤੱਕ ਆ, ਸਟੇਜ ਸੈਂਟਰ ਚ ਲਾਈ ਹੋਈ ਆ।
ਸਟੇਜ ਬਾਈ ਸੈਂਟਰ 'ਚ ਜਿਵੇਂ ਦਿੱਲੀ ਵਾਲੀ ਪਹਿਲਾਂ ਸਟੇਜਾਂ ਤੀਆਂ, ਉਹ ਸਟੇਜਾਂ ਜਿੱਥੇ ਜਾ ਕੇ ਮੋਰਚੇ ਦਾ ਮਤਲਬ ਮੂੰਹ ਦਾ ਜਿੱਥੇ ਜਾ ਕੇ ਬੈਰੀਕੇਡ ਲੱਗੇ ਉਹਦੇ ਪੁਲਿਸ ਨੇ ਰੋਕਿਆ ਉਹਦਾ, ਉਹ ਸਟੇਜਾਂ ਉੱਥੇ ਦੀਆਂ ਤੇ ਸ਼ੰਭੂ ਵਾਲੀ ਵੀ ਉੱਥੇ ਆ ਅੱਗੇ ਜਾ ਕੇ ਜਿੱਥੇ ਬੈਰੀਕੇਡ ਲੱਗੇ ਹੋਏ ਆ। ਇਹ ਸਟੇਜ ਸੈਂਟਰ ਚ ਲਾਈ ਵੀ ਆ, ਮੈਂ ਕਹਿੰਦਾ ਜ਼ਿਆਦਾ ਵਧੀਆ ਹੈ, ਕਿਉਂਕਿ ਉਹ ਜਿਹੜੀ ਸਟੇਜ ਅੱਗੇ ਵਾਲੀ ਆ, ਜਿਹੜੀ ਸਭ ਤੋਂ ਪਿੱਛੇ ਟਰਾਲੀਆਂ ਖੜੀਆਂ, ਉਹ ਬਜ਼ੁਰਗਾਂ ਨੂੰ ਰੋਜ਼ ਸਟੇਜ ਤੇ ਤੁਰ ਕੇ ਆਉਣਾ ਔਖਾ, ਠੀਕ ਆ, ਨਹੀਂ ਟਰੈਕਟਰ ਕੱਢਣੇ ਪੈਂਦੇ ਆ ਉਹਨਾਂ ਨੂੰ
ਹੂੰ
ਹੂੰ
ਹੈ। ਉਰੇ ਸੈਂਟਰ 'ਚ ਦਬੱਲੇ ਦੇ ਬਰਾਬਰ ਜਿਹਾ ਪੈ ਜਾਂਦਾ ਤੁਹਾਨੂੰ, ਸੈਂਟਰ 'ਚ ਪੈ ਜਾਂਦਾ।
ਦਬੱਲੇ ਤੇ ਆ ਜਾਂਦਾ, ਹਾਂ ਬਰਾਬਰ 'ਚ ਪੈ ਜਾਂਦਾ। ਇਹ ਠੀਕ ਹੈ ਵੈਸੇ, ਵਧੀਆ ਜੀ।
ਹਾਂ, ਬਾਕੀ ਅੱਜ ਕਹਿੰਦੇ ਆ ਬਾਈ ਵੀ ਸ਼ੀਸ਼ੇ ਦਾ ਇੱਥੇ ਕੈਬਨ ਬਣੂਗਾ, ਇਨਫੈਕਸ਼ਨ ਥੋੜੀ ਫੈਲਣੇ ਕਰਕੇ ਡੱਲੇਵਾਲ ਸਾਹਿਬ ਵਾਸਤੇ ਹੈ। ਤੇ ਉਹ ਜਥੇਬੰਦੀਆਂ ਦੀ ਕੋਈ ਜੇ ਵਿਚਾਰ ਹੋਈ ਹੋਊਗੀ ਤਾਂ ਇਹ ਮੈਂ ਸੁਣੀ ਆ ਗੱਲ, ਤੇ ਵੀ ਸ਼ੀਸ਼ੇ ਦਾ ਜਿਵੇਂ ਉਹ ਹੁੰਦਾ ਇਹ ਕੋਈ ਆਈਸੀਯੂ
ਹੂੰ ਹੂੰ
ਟਾਈਪ, ਕਿਉਂਕਿ ਉਹਨਾਂ ਨੇ ਉਹ ਤਾਂ ਕਹਿ ਦਿੱਤਾ ਹੁਣ ਸਰਕਾਰ ਦੇ ਜਿੰਨੇ ਬੰਦੇ ਆਏ ਉਦਣ ਦੇ, ਉਹ ਕਹਿੰਦੇ ਵੀ ਅਸੀਂ ਸਪੈਸ਼ਲ ਟਰੀਟਮੈਂਟ ਕੋਈ ਐਂਬੂਲੈਂਸ ਅਸੀਂ ਐਦਾਂ ਦੀਆਂ ਵਧੀਆ ਤਕਨੀਕ ਦੀਆਂ ਉਰੇ ਖੜਾ ਦਈਏ ਵੀ ਹਸਪੀਟਲ ਦੀ ਤਰ੍ਹਾਂ ਹੀ ਤੁਹਾਨੂੰ ਵੀ ਉਰੀ ਟਰੀਟਮੈਂਟ ਲੈ ਲਓ ਜੇ ਤੁਸੀਂ ਨਹੀਂ ਜਾਣਾ।
ਆਈਸੋਲੇਟ ਕਰ ਦੇਣਾ ਨਾ।
ਉਹ ਵੀ ਮਨਾ ਕਰਤਾ ਉਹਨਾਂ ਨੇ। ਉਹ ਕਿਹਦੇ ਵਾਸਤੇ ਲੜਨ ਲੱਗਿਆ ਬਈ ਹੈਂ? ਅਗਲੇ ਨਹੀਂ ਉਹਦੇ ਬਾਅਦ ਦਸ ਬਾਰਾਂ ਕਿੱਲੇ ਪੰਦਰਾਂ ਕਿੱਲੇ ਹੈਗੇ ਉਹਦੀ, ਵਧੀਆ ਚੱਲਦਾ ਯਾਰ, ਇੰਨਾ ਨਾਮ ਆ, ਉਹਨੂੰ ਕੀ ਲੋੜ ਤਾਂ ਯਾਰ ਮਰਨੇ ਨੂੰ ਹੈਂ? ਉਹਦੇ ਕਿਹੜੇ ਨਿਆਣੇ ਨਹੀਂ ਹੈਗੇ, ਸਭ ਨੂੰ ਘਰ ਪਿਆਰੇ ਵੀਰੇ। ਪਰ ਉਹ ਬੰਦੇ ਨੇ ਇਹ ਗੱਲ ਕਹੀ ਆ, ਕਹਿੰਦਾ ਜਿਹੜੇ ਸੱਤ ਲੱਖ ਕਿਸਾਨਾਂ ਨੇ ਖੁਦਕੁਸ਼ੀਆਂ ਕਰੀਆਂ ਨਾ ਹੁਣ ਤੱਕ ਹੈਂ, ਵੀ ਉਹਨਾਂ ਦੇ ਨਿਆਣਿਆਂ ਬਾਰੇ ਸੋਚ ਕੇ, ਉਹਨਾਂ ਦੇ ਪਰਿਵਾਰਾਂ ਬਾਰੇ ਸੋਚ ਕੇ ਮੈਨੂੰ ਨੀਂਦ ਨਹੀਂ ਆਉਂਦੀ ਰਾਤ ਨੂੰ ਹੈਂ। ਵੀ ਮੈਂ ਅਜੇ ਵੀ ਫਿਰ ਜੇ ਮੈਂ ਲੋਕਾਂ ਦੇ ਨਿਆਣੇ ਮਰਾਈ ਜਾਵਾਂ, ਗਲਤ ਆ, ਵੀ ਮੈਂ ਤਾਂ ਮੈਂ ਆਪ ਮੂਹਰੇ ਹੋਣਾ ਏ। ਇਹ ਬਈ ਇਹੋ ਜਿਹਾ ਲੀਡਰ ਸਦੀ 'ਚ ਇੱਕ ਅੱਧਾ ਹੀ ਹੁੰਦਾ ਹੁੰਦਾ ਏ। ਹੋਰ ਲੀਡਰ ਜਿਹੜੇ ਪਿੱਛੇ ਤੁਸੀਂ ਲੱਗੇ ਫਿਰਦੇ ਆ, ਜਿਹੜੇ ਨਹੀਂ ਆ ਰਹੇ ਨਾ ਮੋਰਚਿਆਂ 'ਚ, ਉਹਨਾਂ ਨੂੰ ਕਹੋ ਤਾਂ ਸਹੀ ਵੀ ਦੋ ਦਿਨ ਬੈਠ ਕੇ ਦੇਖਣ ਭੁੱਖ ਭੁੱਖੇ।
ਇੱਕੀ ਦਿਨ ਤਾਂ ਬਹੁਤ ਦੂਰ ਦੀ ਗੱਲ ਆ, ਕਿਆ ਦੋ ਦਿਨ ਛੱਡ ਕੇ ਤਾਂ ਦੇਖੋ। ਤਾਂ ਹੀ ਤਾਂ ਸਮਰਥਨ ਨਹੀਂ ਕਰ ਰਹੇ ਵੀ ਜੇ ਜਾਉਂਗੇ ਕਿਤੇ ਸਾਡੀ ਵਾਰੀ ਨਾ ਆ ਜਾਵੇ, ਵੀ ਸਾਨੂੰ ਨਾ ਬੈਠਣਾ ਪੈ ਜਾਵੇ। ਆਪਣੇ ਖਾਤਰ ਹਰੇਕ ਲੜ ਲੜ ਲੈਂਦਾ ਬਾਈ, ਕਿਸੇ ਖਾਤਰ ਆਪਣੇ ਤਾਂ ਗੁਰੂਆਂ ਨੇ ਚੱਲ ਸਾਰੀ ਮਾਨਵਤਾ ਖਾਤਰ ਲੜੇ ਆ, ਹੈਂ। ਤੇ ਉਹੀ ਲਾਈਨ ਤੇ ਸਮਝ ਲਾ ਹੁਣ ਡੱਲੇਵਾਲ ਸਾਹਿਬ ਆ, ਲੋਕਾਂ ਪਿੱਛੇ ਲੜ ਰਹੇ ਆ ਲੋਕ, ਲੋਕਾਂ ਦਾ ਫਰਜ਼ ਆ ਬਾਈ ਆਉਣਾ। ਤੇ ਜਿੰਨਾ ਨੀ ਯਾਰ ਹੋ ਨਹੀਂ ਸਕਾ ਬਾਰੀਆਂ ਬੰਨ ਲਓ ਯਾਰ, ਦੋ ਦੋ ਦਿਨ ਲਾ ਜਾਓ ਯਾਰ। ਕਿੱਡੇ ਕਿੱਡੇ ਪਿੰਡ, ਅਸੀਂ ਪਿੰਡਾਂ 'ਚ ਅੱਡੇ ਅੱਡੇ ਜ਼ਿਮੀਂਦਾਰ ਬਣਦੇ ਆ, ਮੋੜਾਂ ਤੇ ਖੜ ਕੇ ਗੱਲਾਂ ਮਾਰੀ ਜਾਂਦੇ ਯਾਰ, ਹੈਂ। ਅਸੀਂ ਵੀ ਜ਼ਿਮੀਂਦਾਰੀਆਂ ਕਰਦੇ ਯਾਰ, ਕਿੰਨਾ ਕੁ ਜ਼ਿਮੀਂਦਾਰ ਨੂੰ ਆਹ ਦਿਨਾਂ 'ਚ ਕੰਮ ਹੁੰਦਾ ਏ। ਜੇ ਦੋ ਮੈਂਬਰਾਂ ਘਰ ਦੇ, ਇੱਕ ਬੰਦਾ ਦੋ ਦਿਨ ਲਾ ਕੇ ਜਾ ਸਕਦਾ, ਮਹੀਨੇ 'ਚੋਂ ਦੋ ਦਿਨ ਲਾ ਜਾਓ, ਪਿੰਡ 'ਚੋਂ ਬਾਰੀਆਂ ਬੰਨ ਲਓ ਯਾਰ। ਕਿਆ ਹੁੰਦੇ ਪਹਿਲਾਂ ਨਹੀਂ ਦਿੱਲੀ ਬਾਰੀਆਂ ਬੰਨ ਕੇ ਜਾਂਦੇ ਰਹੇ, ਜਦ ਮਜਬੂਰੀ ਨੂੰ ਨਿਕਲੇ ਆ ਬਾਅਦ 'ਚ ਪਤਾ ਵੀ ਲਾਹਣਤਾਂ ਪੈਣ ਲੱਗ ਗਈਆਂ ਜਦ ਪਿੰਡਾਂ 'ਚ, ਫਿਰ ਵੀ ਤਾਂ ਨਿਕਲੂਗੇ ਯਾਰ। ਇਹ ਕਿਹੜੇ ਕੋਈ ਨਿੱਜ ਵਾਸਤੇ ਬੈਠੇ ਆ ਵੀ ਜਿਹੜੇ ਉਰੇ ਬੈਠੇ ਆ ਸਿਰਫ ਇਹਨਾਂ ਦੀਆਂ ਮੰਗਾਂ ਪੂਰੀਆਂ ਹੋਣੀਆਂ, ਜਿਹੜੇ ਤੁਸੀਂ ਘਰਾਂ ਬੈਠੇ ਤੁਹਾਡੇ ਨਹੀਂ ਹੋਣੀਆਂ ਯਾਰ। ਐਡੇ ਐਡੇ ਮਾਲਕ ਬਣਾ ਦਿੱਤਾ ਤੁਹਾਨੂੰ ਜ਼ਮੀਨਾਂ ਦੇ ਬਾਬਾ ਬੰਦਾ ਸਿੰਘ ਬਹਾਦਰ ਨੇ, ਉਹਨਾਂ ਨੂੰ ਸਾਂਭ ਵੀ ਲਓ। ਚਪੇੜਾਂ ਮਾਰ ਮਾਰ ਕੇ ਅਗਲੇ ਜ਼ਮੀਨਾਂ ਖੋਹ ਰਹੇ ਆ ਸਰਕਾਰਾਂ। ਇਹਦੇ ਨਾਲੋਂ ਚਪੇੜ ਕੇ ਆਉਂਗੀ ਵੀ ਤੂੰ ਤੁਹਾਡਾ ਕੋਈ ਬੱਸ ਨਹੀਂ ਚੱਲਦਾ, ਜਿੱਥੇ ਨੂੰ ਜੀ ਕਰਦਾ ਉਹਨਾਂ ਨੇ ਰੋਡ ਕੱਢ ਦੇਣਾ, ਉਹਨਾਂ ਨੇ ਆਪਣੇ ਹਿਸਾਬ ਨਾਲ ਰੇਟ ਦੇਣਾ ਏ, ਹੈਂ। ਇਹ ਚਪੇੜਾਂ ਮਾਰ ਮਾਰ ਕੇ ਖੋਹਣ ਵਾਲੀਆਂ ਗੱਲਾਂ ਏ, ਹੋਰ ਕੀ ਆ ਇਹ। ਤੁਸੀਂ ਫੇਰ ਨਹੀਂ ਤੁਹਾਨੂੰ ਬਈ ਪਤਾ ਨਹੀਂ ਜੂੰ ਨਹੀਂ ਸਰਕਦੀ। ਆਹ ਹੋ ਜਾਵੇ ਕਿਸੇ ਪੋਲੀਟੀਕਲ ਧਿਰ ਦੀ ਕਿਸੇ ਰੈਲੀ ਹੋਵੇ, ਦਰਖਤਾਂ ਦੇ ਚੜੇ ਪਏ ਹੁੰਦੇ ਆ ਬੰਦੇ, ਸਾਂਭ ਨਹੀਂ ਹੁੰਦੇ, ਬੱਸਾਂ ਤੁੰਨ ਤੁੰਨ ਕੇ ਜਾਂਦੀਆਂ। ਸੋ ਬਾਈ ਬੇਨਤੀ ਆ ਹੱਥ ਜੋੜ ਕੇ ਹੀ ਅਸੀਂ ਤਾਂ ਇਹੀ ਕਹਿ ਸਕਦੇ ਆ, ਆਉਣਾ ਨਾ ਆਉਣਾ ਤੁਹਾਡੇ ਹੱਥ ਆ, ਹੈਂ। ਹੁਣ ਤਾਂ ਪੰਜਾਬ ਉੱਠ ਖੜਿਆ ਸਾਰਾ, ਹੁਣ ਤਾਂ ਕੋਈ ਕਸਰੇ ਨਹੀਂ ਰਹਿ ਗਈ, ਹੁਣ ਤਾਂ ਆ ਸਕਦੇ ਯਾਰ। ਲੈ ਕਿੱਥੇ ਤੋਂ ਮੋਰਚਾ ਸ਼ੁਰੂ ਹੋਇਆ ਵਾ, ਪੰਜ ਕਿਲੋਮੀਟਰ ਦਾ ਮੋਰਚਾ ਭਖਿਆ ਪਿਆ ਪੂਰਾ। ਉਹ ਕਾਕਾ ਸਿੰਘ ਕਾਕਾ ਸਿੰਘ ਕੋਟੜਾ ਦੀ ਆ, ਆਪਣੇ ਸਿੱਧੂਪੁਰ ਜਥੇਬੰਦੀ ਵਾਲੇ ਜਿਹੜੇ, ਹਾਂ ਕਾਕਾ ਸਿੰਘ ਕੋਟੜਾ।
ਵੀ ਦੇਖੇ ਬਹਿ ਕੇ ਗੱਡੀ ਕੀ ਹੈ।
ਏਦਾਂ ਉਹ ਐਂ ਘੁਮਾ ਕੇ ਲਿਆਉਣੀ ਆਪਾਂ।
ਬਾਹਰ ਨਹੀਂ, ਉੱਥੇ ਨਹੀਂ ਫਾ ਹੁਣੇ ਲੈ ਲਾ।
ਇਹ ਮੈਨੂੰ ਲੱਗਦੀ ਉਹਨਾਂ ਦੇ ਵਾਈਸ ਪ੍ਰਧਾਨ ਜਾਂ ਉਹ ਆ, ਹੁਣ ਉਹਦੇ ਉਹਨਾਂ ਤੇ ਬਾਅਦ ਡੱਲੇਵਾਲ ਸਾਹਿਬ ਤੇ ਬਾਅਦ ਇਹ ਸਾਂਭਦੇ ਆ। ਰਾਤ ਉਹਨਾਂ ਦਾ ਬੇਟਾ ਆਇਆ ਤਾਂ ਬਈ, ਕਿਸੇ ਦਾ ਬਾਪ ਪਿਆ ਹੋਵੇ ਨਾ ਹਸਪੀਟਲ 'ਚ ਮਾੜਾ ਜਿਹਾ ਢਿੱਲਾ, ਹੈਂ, ਬੰਦੇ ਸਾਹ ਸੁੱਕੇ ਰਹਿੰਦੇ ਆ। ਸਾਡੇ ਕੋਲ ਰਾਤ ਉਹਨਾਂ ਦਾ ਬੇਟਾ ਆਇਆ, ਇੰਨੀ ਚੜ੍ਹਦੀ ਕਲਾ 'ਚ ਬਈ ਬੰਦਾ, ਹੈਂ, ਕਹਿੰਦਾ ਬਸ ਪੰਜ ਚਾਰ ਦਿਨ ਦੀ ਖੇਡ ਆ ਬਾ ਵੀਰੇ, ਤੁਹਾਡੇ ਤੁਹਾਡੇ ਨਾਲ ਇਹ ਆ ਵੀ ਚਾਰ ਪੰਜ ਦਿਨ ਦੀ ਖੇਡ ਆ ਵੀ ਤਗੜੇ ਹੋ ਕੇ ਲੜਾਂਗੇ। ਅਸੀਂ ਕਿਹਾ ਚਾਰ ਪੰਜ ਦਿਨ ਛੱਡ ਵੀ ਪੰਜ ਮਹੀਨੇ ਵੀ ਲੱਗ ਜਾਣ, ਪੰਜ ਸਾਲ ਵੀ ਲੱਗ ਜਾਣ, ਨਾਲ ਆ, ਹੈਂ। ਉਹਨਾਂ ਦਾ ਵੀ ਤਾਂ ਜਿਗਰ ਆ ਯਾਰ, ਜਿਨ੍ਹਾਂ ਦੇ ਸਾਰਾ ਪਰਿਵਾਰ ਉਰੇ ਬੈਠਾ ਏ, ਸਾਰਾ ਪਿੰਡ ਉਰੇ ਬੈਠਾ ਉਹਨਾਂ ਦਾ। ਆਹ ਦੇਖੋ ਇੱਧਰ ਲੰਗਰ
ਚਾਹ ਦਾ ਲੰਗਰ ਉਰੇ ਹਜੇ ਵੀ ਧਰਨਾ ਅੱਗੇ ਵੀ ਬਹੁਤ ਆਈ ਤੇ ਗਾਹਾਂ ਅੱਗੇ ਤੱਕ ਹਜੇ ਵੀ।
ਹੈਂ ਹਾਂ, ਅੱਗੇ ਉਹ ਅੱਗੇ ਹੈਗੀ ਆ ਬਥੇਰੀ ਉਰੇ, ਫਿਰ ਬੰਦ ਕਰਿਆ ਵਾ ਨਾ,
ਅੱਗੇ ਤੱਕ ਆ। ਇਹਦਾ ਉਰੇ ਰਸਤਾ ਛੱਡਿਆ ਵਾ ਇੱਧਰ ਮੁੰਡੇ ਨੂੰ,
ਹੂੰ
ਗੱਡੀਆਂ ਕਹਾ ਬੰਦ ਕਰੀ ਵੀ, ਇੱਧਰ ਰਸਤਾ ਛੱਡਿਆ ਵਾ, ਵਾਪਸ ਜਾਣ ਨੂੰ ਛੱਡਿਆ ਵਾ।
ਅੱਗੇ ਜਾ ਕੇ ਦਿਖਾ ਹੋਣਾ ਤਾਂ ਸਾਨੂੰ। ਚਲੋ ਦੇਖਦੇ ਆ ਜੇ ਸਾਡਾ ਟਾਈਮ ਲੱਗਿਆ।
ਕੱਲ ਉਹ ਵੀ ਰੋਕਣੀਆਂ ਭਾਈ ਰੇਲਾਂ।
ਕੱਲ ਨੂੰ ਬਾਈ ਤਿੰਨ ਘੰਟੇ ਦਾ, ਬਾਰਾਂ ਤੇ ਤਿੰਨ ਸ਼ਾਇਦ
ਹੂੰ
ਹੂੰ
ਹਨਾ, ਉਹ ਕਨਫਰਮ ਕਰ ਦੂੰਗੇ।
ਹੂੰ
ਬਾਰਾਂ ਤੇ ਤਿੰਨ ਆ ਸ਼ਾਇਦ, ਬਾਰਾਂ ਤੇ ਤਿੰਨ ਦਾ ਟਾਈਮ ਆ ਪੂਰੇ ਭਾਰਤ 'ਚ ਰੇਲਾਂ ਰੋਕੋ ਦਾ। ਉਹ ਜੇ ਹੋਰ ਨਹੀਂ ਕਰ ਸਕਦੇ ਯਾਰ, ਉੱਥੇ ਹੀ ਆਏ ਉਹ ਕੱਲ੍ਹ ਨੂੰ ਤਿੰਨ ਘੰਟੇ।
ਹੂੰ ਇੰਨਾ ਟਾਈਮ ਤਾਂ ਕੱਢੇ ਸਕਦਾ।
ਉਹ ਬਹੁਤ ਬੜਾ ਸੰਕੇਤ ਹੁੰਦਾ ਏ ਸੈਂਟਰ ਸਰਕਾਰ ਦਾ। ਪਹਿਲਾਂ ਰੇਲਾਂ ਰੋਕੋ ਦੇ ਕਿੰਨੇ ਕੌਲਾਂ ਦਿੱਤੀਆਂ, ਉਹ ਚੀਜ਼ ਬਹੁਤ ਇਫੈਕਟ ਪਾਉਂਦੀ ਆ, ਸਮਝਿਆ? ਕਿੰਨਾ ਅਨਾਜ, ਕਿੰਨਾ ਕੁਛ ਜਿਹੜਾ ਪੰਜਾਬ 'ਚ ਜਾਣਾ ਏ, ਜਿਹਦੇ ਬਿਨਾਂ ਸਰਦਾ ਨਹੀਂ ਸਾਰੇ ਦੇਸ਼ ਦਾ, ਹੈਂ। ਉਹ ਤਿੰਨ ਘੰਟੇ ਲੇਟ ਹੋ ਜਾਣਾ ਨਾ, ਤਿੰਨ ਘੰਟੇ ਵਾਸਤੇ ਹੀ ਦੇਸ਼ ਹਿੱਲ ਜਾਂਦਾ ਹੁੰਦਾ ਏ। ਬਾਕੀ ਦੇਖੋ, ਤੁਹਾਨੂੰ ਦੇਖਿਆ ਕਿਤੇ ਮੋਰਚੇ 'ਚ ਵੀ ਹਾਂ ਵੀ ਬੰਦਾ ਨਹੀਂ ਹੈਗਾ ਜਾਂ ਕੁਛ ਨਹੀਂ ਹੈਗਾ, ਰੌਣਕਾਂ ਲੱਗੀਆਂ ਪਈਆਂ ਏ, ਹੈਂ।
ਟਰਾਲੀਆਂ ਦੇਖੋ ਹਿਸਾਬ ਨਾਲ ਖੜੀਆਂ,
ਇਹਦੇ ਉੱਪਰ ਚੜ੍ਹਦੀ ਕਲਾ ਕਿਆ ਹੋਊਗੀ ਯਾਰ।
ਟਰਾਲੀਆਂ ਦੇਖੋ, ਬੈਕ ਟੂ ਬੈਕ ਟਰਾਲੀ ਆ।
ਹਾਂ, ਵਿੱਚ ਤੁੰਨੀਆਂ ਪਈਆਂ ਦੇਖ ਲੈ, ਗੈਪ ਹੈਗਾ ਕਿਸੇ ਟਰਾਲੀ 'ਚ ਹੈਂ?
ਗੈਪ ਤਾਂ ਹੈ ਨਹੀਂ, ਟਰਾਲੀ ਪਰ ਟਰਾਲੀ ਲਗਾਤਾਰ ਆ।
ਆਹ ਲੰਗਰ ਆ ਗਿਆ, ਲੰਗਰ ਜਿੰਨੇ ਮਰਜ਼ੀ ਯਾਰ। ਬਾਕੀ ਹਰੇਕ ਟਰਾਲੀ 'ਚ ਹਰੇਕ ਉਹਦੇ ਵਿੱਚ ਆਪ ਦਾ ਪ੍ਰਬੰਧ ਆ, ਕਿਉਂਕਿ ਅਸੀਂ ਬਾਈ ਇੱਥੇ ਆਏ ਆ ਅੱਜ। ਸਾਡੀ ਜਥੇਬੰਦੀ ਆ ਜਿਹੜੀ ਆਪਣੀ ਬੀਕੇਯੂ ਖੋਸਾ, ਪ੍ਰਧਾਨ ਜੀ ਨਾਲ ਅਸੀਂ ਗੱਲਬਾਤ ਵੀ ਸੁਣ ਲੈਣੀ, ਵਿੱਚ ਅਸੀਂ ਪਾ ਦੇਣੀ, ਰਾਤ ਦੀ ਹੋਈ ਵੀ ਆ। ਤੇ ਆਪਣੀ ਖੋਸਾ ਜਥੇਬੰਦੀ ਆ, ਉਹ ਸਾਰੀ ਉਰੇ ਬੈਠੀ ਆ, ਮੇਨ ਜਿਹੜਾ ਕਾਡਰ ਆ ਸਾਰਾ ਉਰੇ ਬੈਠਾ ਏ। ਤੇ ਉੱਥੇ ਹੈਗਾ ਅਸੀਂ ਫਤਿਹਗੜ੍ਹ ਸਾਹਿਬ ਤੇ ਰੋਪੜ ਜ਼ਿਲ੍ਹਾ ਜਿਹੜੇ ਉੱਧਰ ਵਾਲੇ, ਤੇ ਉੱਥੇ ਅਸੀਂ ਐਵੇਂ ਕਹੀਏ ਉੱਥੇ ਸਾਡੀਆਂ ਘੱਟ ਟਰਾਲੀਆਂ, ਉੱਥੇ ਤੇ ਪੰਦਰਾਂ ਵੀਹ ਵੀਹ ਪੱਚੀ ਕੁ ਟਰਾਲੀਆਂ ਵੱਧ ਤੋਂ ਵੱਧ ਹੀ ਹੋਣਗੀਆਂ, ਹੈਂ, ਵੀਹ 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 ਕੁ ਹੋਣਗੀਆਂ। ਤੇ ਉੱਥੇ ਅਸੀਂ ਥੋੜ੍ਹੇ ਘੱਟ ਆ, ਉਰੇ ਸਾਡਾ ਕਾਡਰ ਬਹੁਤ ਮਜ਼ਬੂਤ ਆ, ਹੈਂ, ਕਿਉਂਕਿ ਇੱਧਰ ਵਾਲਿਆਂ ਨੂੰ ਨੇੜੇ ਬਹੁਤ ਪੈਂਦਾ, ਇੱਧਰ ਸਾਨੂੰ ਦੂਰ ਬਹੁਤ ਪੈਂਦਾ ਜੇ ਅਸੀਂ ਇੱਧਰ ਆਈਏ ਆਪਣੇ ਰੋਪੜ ਜ਼ਿਲ੍ਹੇ ਵਾਲੇ ਜਾਂ ਉੱਧਰ ਫਤਿਹਗੜ੍ਹ ਵਾਲੇ, ਹੈਂ। ਚੱਲ ਗੱਲ ਤਾਂ ਇੱਕੇ ਆ, ਬਹਿ ਕੇ ਅੰਦੋਲਨ ਲੜਨਾ ਉਹਨਾਂ ਦੀ ਮੰਗਾਂ ਹੋਈ ਆ, ਦੋਨਾਂ ਦੀ ਇੱਕੇ ਅੰਦੋਲਨ ਆ, ਜਥੇਬੰਦੀ ਉਹ ਨਹੀਂ ਕੁਝ ਕਰੇਗਾ। ਤਾਂ ਤੁਹਾਨੂੰ ਕਹਿੰਦੇ ਯਾਰ ਤੁਸੀਂ ਕਿਸੇ ਜਥੇਬੰਦੀ ਨਾਲ ਜੁੜੇ ਵੇ ਯਾਰ, ਜਿਹੜੀ ਮਰਜ਼ੀ ਨਾਲ ਜੁੜੇ ਵੇ ਆ, ਹੈਂ। ਪਰ ਮੰਗਾਂ ਤਾਂ ਐਂ ਸੋਚ ਲਓ ਵੀ ਮੰਗਾਂ ਤਾਂ ਕਿਸਾਨੀ ਦੀਆਂ ਹੀ ਆ, ਵੀ ਮਾਰੋ ਯਾਰ ਜਥੇਬੰਦੀਆਂ ਨੂੰ ਗੋਲੀ ਯਾਰ, ਕਿਸੇ ਜਥੇਬੰਦੀ ਦਾ ਝੰਡਾ ਲੈ ਕੇ ਨਾ ਆਓ ਯਾਰ, ਹੈਂ। ਆਪਣਾ ਖਾਲਸ ਖਾਲਸੇ ਦਾ ਨਿਸ਼ਾਨ ਝੰਡਾ ਚੱਕ ਕੇ ਲੈ ਕੇ ਆ ਜਾਓ, ਨਿਸ਼ਾਨ ਸਾਹਿਬ। ਹੋਰ ਦੱਸੋ, ਆਓ ਤਾਂ ਸਹੀ, ਕਿਸੇ ਜਥੇਬੰਦੀ ਦੀ ਲੋੜ ਨਹੀਂ ਝੰਡਾ ਚੱਕਣ ਦੀ, ਇੰਨਾ ਕਹਿੰਦੇ ਅਸੀਂ।
ਸਤਿ ਸ੍ਰੀ ਅਕਾਲ ਬਾਈ। ਚਲੋ ਜੀ, ਜਾਂਦੇ ਵਾਰ ਦੀ ਸਤਿ ਸ੍ਰੀ ਅਕਾਲ। ਅਸੀਂ ਚੱਲੇ ਬਾਈ, ਤੇ ਪ੍ਰਧਾਨ ਜੀ ਦਾ ਫੋਨ ਆਇਆ ਵੀ ਤੁਸੀਂ ਜਾਓ ਤੇ ਕੱਲ੍ਹ ਨੂੰ ਰੇਲਾਂ ਦਾ ਪ੍ਰੋਗਰਾਮ ਆ ਬਾਈ ਬਾਰਾਂ ਤੇ ਤਿੰਨ, ਤੇ ਸਾਡੇ ਕੋਲ ਝੰਡੇ ਵਗੈਰਾ ਬੈਚ ਉਹ ਪ੍ਰਧਾਨ ਜੀ ਨੇ ਭੇਜਣੇ ਸੀਗੇ, ਉਹ ਉੱਥੇ ਪਹੁੰਚਾਣੇ ਆ ਆਪਣੇ ਉਧਰ ਵਾਲੇ ਜ਼ਿਲ੍ਹੇ ਦੇ ਵਿੱਚ, ਆਪਣੇ ਮੋਰਿੰਡੇ ਹੋ ਗਿਆ, ਜਿਹੜੇ ਚਾਰ ਪੰਜ ਜਗ੍ਹਾ ਟ੍ਰੇਨਾਂ ਰੋਕਣੀਆਂ ਉੱਥੇ।
ਰੇਲਾਂ ਰੋਕਣੀਆਂ ਬਾਈ ਕੱਲ ਨੂੰ।
ਤੇ ਉੱਥੇ ਝੰਡੇ ਘੱਟ ਆ, ਝੰਡੇ ਤੇ ਬੈਚ ਬੂਚ ਲੈ ਕੇ ਜਾਣੇ ਸੀ, ਤਾਂ ਕਹਿੰਦੇ ਵੀ ਟਾਈਮ ਨਾਲ ਲੰਘ ਜਿਓ ਤੁਸੀਂ, ਵੀ ਕੋਈ ਚੱਕਰ ਨਹੀਂ, ਫੇਰ ਆ ਜਿਓ ਦੋ ਚਾਰ ਦਿਨ ਤੱਕ।
ਹੂੰ ਝੰਡੇ ਪਹੁੰਚਾਉਣੇ ਆ ਉਰੇ ਤੇ ਫਿਰ ਹੁਣ ਉਧਰ ਢਾਈ ਬਾਬਾ ਵੱਜ ਗਏ, ਸਾਨੂੰ ਜਾਂਦੇ ਨੂੰ ਛੇ ਵੱਜ ਜਾਣੇ ਜਾਂਦੇ ਨੂੰ।
ਹਾਂ, ਸਾਨੂੰ ਛੇ ਵੱਜ ਛੇ ਵੱਜ ਜਾਣੇ ਬਾਈ,
ਉਹਦਾ ਟਾਈਮ ਵੀ ਲੱਗਦਾ ਜਾਣ ਨੂੰ ਬਾਈ, ਬਹੁਤ ਦੂਰ ਪੈਂਦਾ।
ਦੂਰ ਪੈ ਗਿਆ ਬਾਈ, ਪੌਣੇ ਦੋ ਸੌ ਕਿਲੋਮੀਟਰ ਪੈ ਗਿਆ ਇੱਕ ਸਾਈਡ ਨੂੰ, ਪੌਣੇ ਦੋ ਸੌ।
ਹਾਂ, ਪੌਣੇ ਸੌ ਪੈਂਦਾ। ਤੇ ਉਹਦੇ ਬਾਅਦ ਫਿਰ ਕੱਲ ਨੂੰ ਟ੍ਰੇਨਾਂ ਵੀ ਰੋਕਣੀਆਂ, ਉੱਥੇ ਵੀ ਦੋ ਜਗ੍ਹਾ ਰੋਕਣੀ, ਇੱਕ ਮੋਰਿੰਡੇ ਰੋਕਣੀ ਆ, ਇੱਕ ਰੋਪੜ ਵੀ ਰੋਕਣੀ ਆ।
ਹੂੰ ਹਾਂ ਹਾਂ
ਤਾਂ ਕਰਕੇ ਬਾਈ ਸਾਨੂੰ ਜਾਣਾ ਪੈਣਾ ਤਾਂ ਜ਼ਰੂਰੀ ਵੀ।
ਤੇ ਹਾਂ, ਫੇਰ ਮਾਰਾਂਗੇ, ਹਾਂ ਨਿਕਲੇ ਹੀ ਆ ਜੇ।
ਉੱਤੇ ਬਾਅਦ ਅਸੀਂ ਫੇਰ ਆ ਜਾਣਾ। ਹਾਂ ਹਾਂ
ਹੂੰ ਬਾਕੀ ਮੋਰਚਾ ਪੂਰਾ ਬਾਈ ਚੜ੍ਹਦੀ ਕਲਾ ਚ ਆ ਬਾਈ, ਹੱਥ ਬੰਨ ਕੇ ਬੇਨਤੀ ਆ ਬਾਈ, ਬਾਰੀਆਂ ਮੰਨ ਲਓ ਜਿਵੇਂ ਮਰਜ਼ੀ ਆ, ਹੈ ਪੰਜ ਹਫਤੇ ਬਾਅਦ ਇੱਕ ਗੇੜਾ ਹੀ ਮਾਰ ਜੇ ਕਰੋ ਚਾਹੇ ਯਾਰ, ਉਹੀ ਬਹੁਤ ਆ ਯਾਰ, ਹੈ। ਤੇ ਸੋਸ਼ਲ ਮੀਡੀਆ ਤੇ ਭਖਾ ਕੇ ਰੱਖੋ ਕੰਮ, ਹੈ। ਸੋਸ਼ਲ ਮੀਡੀਆ ਵੀ ਬਹੁਤ ਬੜੀ ਚੀਜ਼ ਆ, ਆਪਾਂ ਕਹਿ ਸਕਦੇ ਵੀ ਸੋਸ਼ਲ ਮੀਡੀਆ ਬਿਨਾਂ ਹੈ ਨਹੀਂ। ਸੋਸ਼ਲ ਮੀਡੀਆ ਤੇ ਪੋਸਟਾਂ ਸਟੋਰੀਆਂ ਸ਼ੇਅਰ ਕਰੋ ਡੱਲੇਵਾਲ ਸਾਹਿਬ ਦੀਆਂ, ਮੋਰਚੇ ਦੇ ਸੰਬੰਧੀ ਜਿੰਨੀਆਂ ਪੋਸਟਾਂ ਵੱਧ ਤੋਂ ਵੱਧ ਸ਼ੇਅਰ ਕਰੋ, ਹੈਂ, ਉਹਦੇ ਨਾਲ ਬਹੁਤ ਫਰਕ ਪਊਗਾ, ਹੈਂ।
ਹੂੰ ਉਹ ਚਲੋ ਜਾ ਕੇ ਬਾਕੀ ਤੁਹਾਨੂੰ ਕੱਲ੍ਹ ਦਿਖਾਉਂਗੇ ਆਪਾਂ ਜਿਹੜਾ ਰੇਲ ਰੋਕਣੀ ਆ ਉੱਥੇ, ਉੱਥੇ ਵੀ ਆਪਾਂ ਵੀਡੀਓ ਬਣਾਉਂਗੇ ਆਪਾਂ।
ਹਾਂ, ਉਹ ਉਹ ਕੱਲ੍ਹ ਦਾ ਦਿਖਾ ਦਿੰਦਾ।
ਹੁਣ ਜਾ ਕੇ ਦੇਖਦੇ ਆ ਪਿੰਡ ਕਿਆ ਕੁਛ ਹੋਇਆ, ਕਿਆ ਕੁਛ ਨਹੀਂ ਕਰ ਰਿਹਾ ਨੂੰ।
ਠੀਕ ਹੈ ਜੀ, ਚੰਗਾ ਬਾਈ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਠੀਕ ਆ।